ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਬੀਤੇ ਦਿਨੀ NEET ਪ੍ਰੀਖਿਆ ਦੇ ਆਏ ਨਤੀਜਿਆਂ ਨੂੰ ਲੈ ਕੇ ਵਿਵਾਦ ਥੰਮਣ ਦਾ ਨਾਮ ਹੀ ਨਹੀਂ ਲੈ ਰਿਹਾ। ਬੇਸ਼ੱਕ ਕੱਲ ਹਾਈ ਅਫੀਸ਼ੀਅਲਸ ਦੇ ਵੱਲੋਂ ਆ ਕੇ ਪੂਰੀ ਦਾ ਪੂਰਾ ਸਪਸ਼ਟੀਕਰਨ ਦੇ ਦਿੱਤਾ ਗਿਆ ਹੈ, ਪਰ ਫਿਰ ਵੀ ਲਗਾਤਾਰ ਵਿਰੋਧ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਪ੍ਰੀਖਿਆ ਸੈਂਟਰ ਦੇ ਵਿੱਚ ਸਾਰੇ ਵਿਦਿਆਰਥੀਆਂ ਦੇ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਨੰਬਰ ਆਏ ਨੇ, ਜਿਸ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ NEET ਪ੍ਰੀਖਿਆਵਾਂ ਦੇ ਨਤੀਜਿਆਂ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ। ਤੇ ਉੱਥੇ ਹੁਣ ਇਸ ਸਾਰੇ ਮਾਮਲੇ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ। ਕੁਲਤਾਰ ਸਿੰਘ ਸੰਧਵਾਂ ਨੇ ਇਸ ਪੂਰੇ ਵਿਤਾਰੇ ਨੂੰ ਜਿਹੜਾ ਦੇਸ਼ ਦੇ ਭਵਿੱਖ ਦੇ ਨਾਲ ਖਿਲਵਾੜ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਮਾਮਲਾ ਦਰਜ ਹੋਣਾ ਚਾਹੀਦਾ ਹੈ, ਪਰਚਾ ਦਰਜ ਹੋਣਾ ਚਾਹੀਦਾ, ਧਾਰਾਵਾਂ ਜਿਹੜੀਆਂ ਨੇ ਉਹ ਲੱਗਣੀਆਂ ਚਾਹੀਦੀਆਂ ਨੇ, ਸਿਰਫ ਸ਼ਿਕਾਇਤ ਦੇ ਕੇ ਨਹੀਂ ਸਰਨਾ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਤੀਜੀ ਸਰਕਾਰ ਸ਼ੁਰੂ ਹੋਣ ਜਾ ਰਹੀ ਹੈ, ਤੇ ਇਸ ਸਮੇਂ ਇਹਨਾਂ ਨੇ ਹਜੇ ਸਰਕਾਰ ਬਣੀ ਨਹੀਂ ਸੀ, ਇੱਕ ਬਹੁਤ ਵੱਡਾ ਘੁਟਾਲਾ ਕਰ ਦਿੱਤਾ। ਔਰ ਉਹ ਘੁਟਾਲਾ ਵੀ ਕੀ ਲੁੱਟ ਹੈ, ਲੁੱਟ ਵੀ ਸਾਡੇ ਭਵਿੱਖ ਦੀ ਲੁੱਟ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਲੁੱਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਡਾਕਟਰ ਬਣਨਾ ਸੀ, ਉਹਨਾਂ ਦਾ ਭਵਿੱਖ ਤੇ ਡਾਕਾ ਮਾਰਿਆ ਇਹਨਾਂ ਨੇ। ਜਿਹੜਾ NEET, National Eligibility Entrance Test ਹੁੰਦਾ, ਉਹਦੇ ਵਿੱਚ ਲਗਭਗ ਛੱਤੀ ਲੱਖ ਬੱਚੇ ਅਪੀਅਰ ਹੁੰਦੇ ਔਰ ਉਹ ਬੱਚੇ ਆ ਜਿਹੜੇ ਦੇਸ਼ ਦੀ ਕਰੀਮ ਹੈ, ਜਿਨ੍ਹਾਂ ਦੇ ਮਾਂ-ਬਾਪ ਨੇ ਆਪਦਾ ਢਿੱਡ ਪੈਟ ਪੇਟ ਬੰਨ੍ਹ ਕੇ ਬੱਚਿਆਂ ਨੂੰ ਪੜ੍ਹਾਇਆ ਹੁੰਦਾ ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਹੁੰਦੀ ਹੈ। ਉਹਦਾ ਤੁਸੀਂ ਦੇਖੋ ਰਿਜ਼ਲਟ ਚੌਦਾਂ ਤਰੀਕ ਨੂੰ ਆਉਣਾ ਸੀ ਤੇ ਜਿਸ ਦਿਨ ਇਲੈਕਸ਼ਨ ਦਾ ਰਿਜ਼ਲਟ ਆਇਆ ਉਸੇ ਦਿਨ ਉਹਦਾ ਰਿਜ਼ਲਟ ਕੱਢਿਆ ਗਿਆ, ਤਾਂ ਕਿ ਜਿਹੜੀ ਇਹਨਾਂ ਨੇ ਉੱਥੇ ਘਪਲੇਬਾਜ਼ੀ ਕੀਤੀ ਆ ਉਹ ਇਲੈਕਸ਼ਨ ਦੇ ਰੌਲੇ ਦੇ ਰੱਪੇ ਦੇ ਵਿੱਚ ਦੱਬ ਜੇ। ਔਰ ਉਹਦੇ ਬੜੇ ਵੱਡੇ ਤੱਥ ਸਾਹਮਣੇ ਆਏ ਆ ਵੀ ਡੇਢ ਸੌ ਡੇਢ ਸੌ ਨੰਬਰ ਦੀ ਗ੍ਰੇਸ, ਵੀ ਜਿਹੜੇ ਬਿਲੋ ਐਵਰੇਜ ਬੱਚੇ ਆ ਉਹ ਜਿਹੜੇ ਆਊਟਸਟੈਂਡਿੰਗ ਬੱਚਿਆਂ ਨਾਲੋਂ ਅੱਗੇ ਆ ਕੇ ਲੱਗ ਗਏ। ਇੱਕ ਇੱਕ ਸੈਂਟਰ ਦੇ ਸੱਤ ਸੱਤ ਬੱਚੇ, ਸਤਾਹਠ ਬੱਚਿਆਂ ਦੇ ਇਕੱਠੇ ਹੀ ਛੇ ਸੌ ਵੀਹ ਨੰਬਰ, ਜਿਹੜੇ ਛੇ ਸੌ ਵੀ ਕਦੇ ਆਉਂਦੇ ਹੀ ਨਹੀਂ ਸੀ, ਔਰ ਉਹਦੇ 'ਚ ਕੁਝ ਬੱਚਿਆਂ ਦੇ ਛੇ ਸੌ ਅਠਾਰਾਂ ਉੱਨੀ ਨੰਬਰ ਆਏ ਆ, ਜਿਹੜੇ ਨੈਗੇਟਿਵ ਮਾਰਕਿੰਗ ਜਿਹੜਾ ਸਿਸਟਮ ਹੈ ਉਹਦੇ ਵਿੱਚ ਆ ਹੀ ਨਹੀਂ ਸਕਦਾ। ਔਰ ਜਿਹੜਾ ਇਹ ਦਲੀਲ ਦਿੰਦੇ ਆ ਕਿ ਅਸੀਂ ਗ੍ਰੇਸ ਮਾਰਕ ਦਿੱਤੀ ਇੱਕ ਪਾਰਟਿਕੂਲਰ ਸੈਂਟਰ ਦੇ ਬੱਚਿਆਂ ਨੂੰ ਕਿ ਉੱਥੇ ਕੋਈ ਪ੍ਰੋਬਲਮ ਆ ਗਈ ਸੀ, ਜਿਹੜੀ ਗ੍ਰੇਸ ਮਾਰਕਿੰਗ ਹੈ, ਜਿਹੜੀ ਗ੍ਰੇਸ ਦੇਣੀ ਹੁੰਦੀ ਹੈ, ਉਹ ਇੱਕ ਹਾਈ ਕੋਰਟ ਦਾ, ਯੂਪੀ ਹਾਈ ਕੋਰਟ ਹੈ ਜਾਂ ਕੁਝ ਹੋਰ, ਮਤਲਬ ਹਾਈ ਕੋਰਟ ਦਾ ਇੱਕ ਆਪਣੇ ਦੇਸ਼ ਦੀ ਇੱਕ ਹਾਈ ਕੋਰਟ ਦਾ ਫੈਸਲਾ ਹੈ ਕਿ ਉਹ ਸਿਰਫ ਤੇ ਸਿਰਫ ਜਿਹੜੇ ਆਨਲਾਈਨ ਵਾਲੇ ਦੇ ਵਿੱਚ ਕੋਈ ਨੈਟ ਦੀ ਪ੍ਰੋਬਲਮ ਆ ਗਈ ਜਾਂ ਹੋਰ ਆ ਗਈ, ਉਹਦੇ 'ਚ ਦਿੱਤੀ ਜਾਂਦੀ ਹੈ। ਜਿਹੜੇ ਆਫਲਾਈਨ ਪੇਪਰ ਹੈ ਉਹਦੇ 'ਚ ਕਦੇ ਵੀ ਮਾਰਕਸ ਨਹੀਂ ਦਿੱਤੇ ਜਾਂਦੇ। ਜੇ ਸਮਾਂ ਖਰਾਬ, ਜਿੰਨਾ ਸਮਾਂ ਖਰਾਬ ਹੋ ਜਾਂਦਾ ਉਨੇ ਸਮੇਂ ਦੀ ਗ੍ਰੇਸ ਦਿੱਤੀ ਜਾਂਦੀ ਹੈ, ਤਾਂ ਕਿ ਜੇ ਬੰਦੇ ਨੂੰ ਆਉਂਦਾ ਹੋਵੇ ਤਾਂ ਉਹਨੂੰ ਸਮਾਂ ਜ਼ਰੂਰ ਦੇ ਦਿੱਤਾ ਵੀ ਉਹ ਅਟੈਂਪਟ ਕਰ ਲਓ, ਕਿਉਂਕਿ ਉਹਦਾ ਪਹਿਲਾਂ ਸਮਾਂ ਖਰਾਬ ਹੋ ਗਿਆ। ਸੋ ਇਹ ਬੜਾ ਵੱਡਾ ਜਿਹੜਾ ਇਹ ਘਪਲਾ ਹੋਇਆ ਔਰ ਜਿਹੜੇ ਬੱਚਿਆਂ ਦੇ ਮਤਲਬ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਤੇ ਬੜਾ ਵੱਡੀ ਸੱਟ ਵੱਜੀ ਆ। ਸੋ ਈਡੀ ਪਤਾ ਨਹੀਂ ਕਿੱਥੇ ਸੁੱਤੀ ਹੋਈ ਹੈ, ਇਹਨਾਂ ਦੀ ਜਿਹੜੀ ਸੀਬੀਆਈ ਪਤਾ ਨਹੀਂ ਕਿੱਥੇ ਸੁੱਤੀ ਹੋਈ ਹੈ। ਜਦੋਂ ਆਪੋਜੀਸ਼ਨ ਦੇ ਮੰਤਰੀਆਂ ਨੂੰ, ਐਮਐਲਏਆਂ ਨੂੰ ਫੜ ਕੇ ਅੰਦਰ ਦੇਣਾ ਹੋਵੇ ਉਦੋਂ ਤੇ ਬੜੇ ਇਹ ਮਤਲਬ ਇੱਕ ਮਿੰਟ 'ਚ ਤਿਆਰ ਹੋ ਜਾਂਦੇ ਆ। ਤੇ ਹੁਣ ਅਰਵਿੰਦ ਕੇਜਰੀਵਾਲ ਵਰਗੇ ਸੇਵਾਦਾਰ ਬੰਦੇ ਨੂੰ, ਜਿਹਨੇ ਦੁਨੀਆ 'ਚ ਸਭ ਤੋਂ ਵਧੀਆ ਸਿਹਤ ਦਾ ਮਾਡਲ ਲਿਆ ਕੇ ਦਿੱਤਾ, ਸਿੱਖਿਆ ਦਾ ਮਾਡਲ ਲਿਆ ਕੇ ਦਿੱਤਾ, ਗੁੱਡ ਗਵਰਨੈਂਸ ਦਾ ਮਾਡਲ ਲਿਆ ਕੇ ਦਿੱਤਾ, ਮਤਲਬ ਕਮਾਲ ਹੀ ਹੋ ਗਈ। ਤੁਸੀਂ ਉਹਨੂੰ ਫੜ ਕੇ ਅੰਦਰ ਦੇਤਾ ਤੁਹਾਡੀ ਈਡੀ ਨੇ। ਤੇ ਜਿਨ੍ਹਾਂ ਲੋਕਾਂ ਨੇ ਸਾਡੇ ਦੇਸ਼ ਦਾ ਭਵਿੱਖ ਆ, ਜਿਹੜੇ ਸਾਡੇ ਬੱਚੇ, ਮਿਹਨਤੀ ਬੱਚੇ, ਉਹਨਾਂ ਦੇ ਕਰੀਅਰ ਤੇ ਡਾਕਾ ਮਾਰਤਾ, ਉਹਨਾਂ ਦੀ ਆਸਾਂ ਤੇ ਪਾਣੀ ਮਤਲਬ ਫੇਰਤਾ, ਉਹਨਾਂ ਦੀ ਆਸਾਂ ਨੂੰ ਬੂਰ ਨਹੀਂ ਪੈਣ ਦਿੱਤਾ, ਉਹਨਾਂ ਬਾਰੇ ਸੀਬੀਆਈ ਵੀ ਚੁੱਪ ਹੈ, ਈਡੀ ਵੀ ਚੁੱਪ ਹੈ, ਅਮਿਤ ਸ਼ਾਹ ਵੀ ਚੁੱਪ ਹੈ, ਪ੍ਰਧਾਨ ਮੰਤਰੀ ਮੋਦੀ ਵੀ ਚੁੱਪ ਹੈ। ਸੋ ਮੈਂ ਮੰਗ ਕਰਦਾ ਪ੍ਰਧਾਨ ਮੰਤਰੀ ਸਾਹਿਬ, ਡੈਜ਼ਿਗਨੇਟ ਪ੍ਰਧਾਨ ਮੰਤਰੀ ਸਾਹਿਬ, ਹੁਣ ਤੇ ਪ੍ਰਧਾਨ ਮੰਤਰੀ ਹੈ ਨਹੀਂ, ਮੋਦੀ ਜੀ, ਤੁਹਾਨੂੰ ਜ਼ਰੂਰ ਇਸ ਗੱਲ ਤੇ ਬੋਲਣਾ ਚਾਹੀਦਾ ਔਰ ਸਾਡੇ ਦੇਸ਼ ਦੇ ਬੱਚਿਆਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਇਹ ਭਰੋਸਾ ਦਿਵਾਉਣਾ ਚਾਹੀਦਾ ਕਿ ਅਗਲੇ ਸਾਲ ਜਿਹੜੀ ਇਹ ਪ੍ਰੀਖਿਆ ਹੋਣੀ ਹੈ NEET ਦੀ, ਇਹਦੇ 'ਚ ਕੋਈ ਧਾਂਦਲੀ ਨਹੀਂ ਹੋਏਗੀ ਔਰ ਸਿਸਟਮ ਨੂੰ ਫੂਲ ਫੂਲ ਪ੍ਰੂਫ ਕਰਨਾ ਚਾਹੀਦਾ। ਬਾਕੀ ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ ਐਨਟੀਏ, ਜਿਹੜੀ ਇਸ ਟੈਸਟ ਨੂੰ ਲੈਂਦੀ ਹੈ, ਉਹਦੇ ਸਾਰੇ ਮੈਂਬਰਾਂ ਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ, ਉਹਨਾਂ ਦੀ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਹੈ। ਔਰ ਬੜਾ ਹੀ ਵੱਡਾ ਇਹਨਾਂ ਨੇ ਡਾਕਾ ਮਾਰਿਆ। ਮੈਂ ਤਾਂ ਕਹਿੰਦਾ ਵੀ ਜੇ ਬੱਚਿਆਂ ਦੇ ਵਿੱਚ ਬੜਾ ਉਹਨਾਂ ਦੇ ਮਨ ਤੇ ਬੜਾ ਅਸਰ ਹੋਇਆ, ਉਹਨਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਲਈ ਸਖਤ ਤੋਂ ਸਖਤ ਧਾਰਾਵਾਂ ਤਹਿਤ ਸਖਤ ਤੋਂ ਸਖਤ ਧਾਰਾਵਾਂ ਤਹਿਤ ਜਿਹੜੀ ਐਨਟੀਏ ਆ ਉਹਦੇ ਮੈਂਬਰਾਂ ਤੇ, ਜਿਨ੍ਹਾਂ ਨੇ ਇਸ ਪੇਪਰ ਨੂੰ ਡੀਲ ਕੀਤਾ ਕੰਡਕਟ ਕਰਾਉਣ ਦੇ ਵਿੱਚ, ਉਹਨਾਂ ਤੇ ਐਫ ਆਈ ਆਰ ਦੇ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ। ਐਨ ਐਸ ਏ ਲਾਉਣੀ ਚਾਹੀਦੀ ਉਹਨਾਂ ਤੇ, ਐਨ ਐਸ ਏ ਉਹਨਾਂ ਤੇ ਬਣ ਬਣਦੀ ਹੈ ਲਾਉਣੀ, ਹੋਰ ਕਿਸੇ ਤੇ ਲਾਉਣ ਤੋਂ ਬਜਾਏ, ਕਿਉਂਕਿ ਦੇਸ਼ ਦੇ ਭਵਿੱਖ ਨਾਲ ਜਿਹੜਾ ਖਿਲਵਾੜ ਕਰ ਰਹੇ ਆ, ਦੇਸ਼ ਦੇ ਬੱਚਿਆਂ ਨਾਲ ਇਹ ਖਿਲਵਾੜ ਕਰ ਰਹੇ ਆ, ਉਹਨਾਂ ਤੇ ਐਨਐਸਏ ਲਾਉਣੀ ਚਾਹੀਦੀ ਹੈ। ਸੋ ਮੇਰੀ ਇਹ ਮੰਗ ਹੈ, ਮੈਂ ਇਹਦੇ ਲਈ ਲੈਟਰ ਵੀ ਲਿਖਾਂਗਾ ਤੇ ਆਪ ਸਭ ਦੇ ਰਾਹੀਂ ਮੈਂ ਇਹ ਮੰਗ ਉਠਾ ਰਿਹਾ। ਸੋ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।